ਧਰਨਾ ਲਾਇਆ ਗਿਆ, ਕੀ ਮਾਮਲਾ?
ਇਹ ਇਹ ਧਰਨਾ ਇੱਕ ਪਰਿਵਾਰ ਦਾ ਬੱਚਾ, ਕੋਈ ਨਸ਼ੇ ਦੀ ਉਹਦੇ ਤੇ ਸ਼ਿਕਾਇਤ ਸੀਗੀ, ਜੋ ਇਹਨਾਂ ਦਾ ਪੁਲਿਸ ਦਾ ਕਹਿਣਾ ਜਾਂ ਬਾਕੀ ਮਹੱਲੇ ਵਾਲਿਆਂ ਦਾ ਕਹਿਣਾ। ਉਸ ਦੌਰਾਨ ਜਦੋਂ ਇਹਨਾਂ ਨੇ ਦੱਸਿਆ, ਜਦੋਂ ਇਹ ਬੱਚੇ ਨੂੰ ਕੋਈ ਲੈ ਕੇ ਜਾ ਰਹੇ ਸੀ ਥਾਣੇ, ਇਹਨਾਂ ਕੋਲੇ ਇੱਕ ਵੀਡੀਓ ਆ, ਉਹਦੇ ਲਈ ਮੈਂ ਵੈਰੀਫਾਈ ਕਰਨ ਨੂੰ ਐਸਐਚਓ ਬਲਵਿੰਦਰ ਨੂੰ ਕਹਿਤਾ, ਉਹਦੀ ਜਾਂਚ ਕਰਕੇ ਅਗਰ ਕੋਈ ਵੀ ਦੋਸ਼ੀ ਪਾਇਆ ਗਿਆ ਜਿਹਦੇ ਕਾਰਨ ਇਹ ਬੱਚੇ ਦੀ ਜਾਨ ਗਈ ਹੈ, ਉਹ ਆਪਾਂ ਜਿਹੜੇ ਨੇ ਕੱਖ ਜਿਹੜੇ ਪੱਖ ਨੇ ਸਾਰੇ ਦੇਖਣ ਤੋਂ ਬਾਅਦ ਉਹਦੇ ਤੇ ਸਖਤ ਕਾਰਵਾਈ ਕਰਾਂਗੇ।
ਸਿੱਧੂ ਸਾਹਿਬ, ਕੀ ਹੁਣ ਇਨਸਾਫ ਕੀ ਮਿਲੇਗਾ ਪਰਿਵਾਰ ਨੂੰ?
ਇਨਸਾਫ ਇੱਕ ਸੌ ਇੱਕ ਪਰਸੈਂਟ ਮਿਲੂਗਾ। ਕਿਸੇ ਨੂੰ ਵੀ ਕੋਈ ਹੱਕ ਨਹੀਂ ਵੀ ਕਾਨੂੰਨ ਹੱਥ 'ਚ ਲਵੇ। ਅਗਰ ਕੋਈ ਮਾੜਾ ਚੰਗਾ ਕੰਮ ਕਰਦਾ, ਉਹ ਕੰਮ ਕਾਨੂੰਨ ਦਾ ਕੰਮ ਹੈ, ਸਜ਼ਾ ਦੇਣੀ, ਕਿਸੇ ਬੰਦੇ ਕੋਲੇ ਕੋਈ ਹੱਕ ਨਹੀਂ। ਐਸਐਚਓ ਨੂੰ ਮੈਂ ਕਹਿਦਾ ਬੋਡੀ ਦਾ ਪੋਸਟਮਾਰਟਮ ਕਰਾਓ, ਪੋਸਟਮਾਰਟਮ ਉਪਰੰਤ ਜਿਹੜੀ ਵੀ ਰਿਪੋਰਟ ਆਉਂਦੀ ਹੈ, ਇਹਦੇ ਭਰਾ ਦੇ ਕੀ ਨਾਮ ਬੇਟਾ ਤੇਰਾ?
ਹਨੀ ਸਿੰਘ।
ਹੈਂ? ਹਨੀ ਹਨੀ ਸਿੰਘ ਦੇ ਬਿਆਨ ਲਿਖਾ ਕੇ ਜੋ ਇਹ ਪਰਿਵਾਰ ਚਾਹੁੰਦਾ ਉਹੀ ਕਾਰਵਾਈ ਕਰੋ।
ਇਹ ਕੰਮ ਕੀ ਕਰਦਾ ਸੀਗਾ ਉਹ?
ਇਹ ਕੰਮ ਕਾਰ ਸਪੇਅਰ ਪਾਰਟ ਦਾ ਕੰਮ ਕਰਦਾ। ਵਿਆਹ ਨਹੀਂ ਸੀ, ਬੱਚਾ ਛੋਟਾ ਸੀ ਵਿਚਾਰਾ, ਮਾਂ ਬਾਪ ਵੀ ਮਰੇ ਹੋਏ ਆ ਯਾਰਾ।
ਮੌਤ ਕਿੱਦਾਂ ਹੋ ਗਈ ਸਰ?
ਮੌਤ ਹੁਣ ਉਹਦੇ 'ਚ ਪਤਾ ਲੱਗੂਗਾ ਜੀ ਕੀ ਕਾਰਨ ਬਣਿਆ।
ਊਸ਼ਾ ਵਾ, ਭਤੀਜਾ ਸੀਗਾ ਮੇਰਾ, ਭਤੀਜਾ ਸੀ, ਊਸ਼ਾ ਨਾਮ।
ਤੁਹਾਡਾ ਕੀ ਨਾਮ ਹੈ?
ਊਸ਼ਾ।
ਹੈ ਊਸ਼ਾ ਜੀ। ਕੀ ਹੋਇਆ ਸੀਗਾ ਮਾਮਲਾ ਕੀ ਸੀ ਪੂਰਾ? ਕਿਹਦੀ ਮੌਤ ਹੋਈ ਹੈ?
ਭਤੀਜਾ ਸੀ ਉਹਨਾਂ ਦਾ, ਨਾ ਮਾਂ ਹੈ ਨਾ ਬਾਪ ਹੈ ਨਾ ਕੋਈ ਉਹਨਾਂ ਦਾ ਸਹਾਰਾ। ਮੈਂ ਕੋਲ ਰਹਿੰਦੀ ਸੀ, ਬੇਸਹਾਰਾ ਨੇ। ਇਹਨਾਂ ਨੇ ਆਟੋ 'ਚ ਫੜ ਕੇ ਮਾਰ ਕੇ ਲੈ ਗਏ ਨੇ, ਪਤਾ ਨਹੀਂ ਕਿੱਥੇ ਲੈ ਗਏ ਸੀਗੇ।
ਮਾਰਿਆ ਕਿੰਨਾਂ ਨੇ?
ਪਤਾ ਨਹੀਂ, ਮਹੱਲੇ ਦੇ ਹੀ ਲੈ ਕੇ ਆਇਆ ਦਾ ਸੀ ਮੁੰਡਾ ਸੰਜੇ। ਇਹ ਨਹੀਂ ਮੈਨੂੰ ਪਤਾ ਕੀ ਨਾਮ ਸੀ।
ਮੁੰਡੇ ਦਾ ਨਾਮ ਕੀ? ਤੁਹਾਡੇ ਮੁੰਡੇ ਦਾ ਨਾਮ ਕੀ ਹੈ?
ਉਹ ਸਿਕੰਦਰ ਸਿੰਘ ਸੀ।
ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਨਾਮ ਪਤਾ ਤੁਹਾਨੂੰ?
ਉਹਨਾਂ ਦਾ ਨਹੀਂ ਪਤਾ, ਸੰਜੇ ਇਕੱਠੇ ਕਰਕੇ ਲੈ ਕੇ ਆਇਆ ਸੀ ਮੁੰਡੇ ਕਹਿੰਦਾ।
ਕਦੋਂ ਕਦੋਂ ਮਾਰਿਆ ਉਹਨੂੰ?
ਚਾਰ ਦਿਨ ਪਹਿਲੇ।
ਚਾਰ ਦਿਨ ਪਹਿਲਾਂ।
ਕੀ ਮਾਮਲਾ ਹੈ ਧਰਨਾ ਲਾਇਆ ਤੁਹਾਡੇ?
ਕੋਈ ਇਹਨਾਂ ਦਾ ਕਹਿਣਾ ਕਿ ਲੜਾਈ ਝਗੜਾ ਹੋਇਆ ਸੀਗਾ ਪਿਛਲੇ ਹਫਤੇ। ਪਿਛਲੇ ਹਫਤੇ ਲੜਾਈ ਝਗੜਾ ਹੋਣ ਕਰਕੇ ਆਪਸ ਵਿੱਚ ਰਾਜੀਨਾਮਾ ਕਰ ਗਏ ਸੀ ਤੇ ਅੱਜ ਜਿਹੜਾ ਵੇ ਇਹਨਾਂ ਦਾ ਕਹਿਣਾ ਵੀ ਜਿਹੜੀ ਉਹ ਉਦਣ ਦੀ ਲੜਾਈ ਝਗੜਾ ਸੀ, ਉਹਦੇ ਕਾਰਨ ਸੱਟਾਂ ਲੱਗੀਆਂ ਤੇ ਉਹਦੇ ਕਾਰਨ ਇਹਦੀ ਜਿਹੜੀ ਆ ਮੌਤ ਹੋਈ ਆ।
ਸਰ, ਲੜਾਈ ਦਾ ਕਾਰਨ ਕੀ ਸੀਗਾ?
ਉਹ ਆਪਸ ਵਿੱਚ ਗਲੀ ਮਹੱਲੇ ਵਾਲੇ ਨੇ ਪਹਿਲਾਂ ਕਾਰ ਨੂੰ ਲੈ ਕੇ ਹੋਏ ਵੀ ਸਾਡੀ ਕਾਰ ਨੂੰ ਛੇੜਛਾੜ ਕਰਦੇ ਸੀ। ਇਹ ਦੋ ਤਿੰਨ ਦਿਨ ਦਾ ਲੜਾਈ ਝਗੜਾ ਚੱਲਦਾ ਸੀ। ਆ ਸੀ ਉਹ
ਸਿਕੰਦਰ ਸਿੰਘ ਭਿੱਲਾ।
ਸਿਕੰਦਰ ਸਿਕੰਦਰ ਸਿੰਘ।
ਕਿੰਨੇ ਜਣਿਆਂ ਨੇ ਇਹਦੇ ਤੇ ਹਮਲਾ ਕੀਤਾ ਸੀਗਾ?
ਇਹ ਵੀਡੀਓ ਵੇਖਣ ਵੇ ਇਹਨਾਂ ਦੇ ਕਹਿਣ ਮੁਤਾਬਕ ਛੇ ਸੱਤ ਜਣੇ ਨੇ।
ਸੱਤ ਜਣੇ ਨੇ।
ਪਤਾ ਨੌਜਵਾਨ ਕੌਣ ਸੀ, ਕਿੱਥੇ ਦੇ ਰਹਿਣ ਵਾਲੇ ਜਿਨ੍ਹਾਂ ਨੇ ਹਮਲਾ ਕੀਤਾ?
ਪੀਲਾ, ਡਾਕਟਰ ਅੰਬੇਦਕਰ ਨਗਰ ਦਾ।
ਕੀ ਨਾਮ ਆ ਉਹਨਾਂ ਦੇ?
ਅ, ਸਿਕੰਦਰ ਸਿੰਘ ਪੀਲਾ।
ਬੰਦੇ ਅਰੈਸਟ ਕਰ ਲਏ ਹੁਣ?
ਬਿਲਕੁਲ ਕਰਾਂਗੇ ਜੀ।
ਨਹੀਂ, ਹਜੇ ਕੀਤਾ ਨਹੀਂ?
ਨਹੀਂ, ਅਜੇ ਨਹੀਂ, ਅਜੇ ਹੁਣ ਪ- ਪਰਚਾ ਦਰਜ ਕਰਾਂਗੇ, ਉਹ ਪੋਸਟਮਾਰਟਮ ਕਰਾਵਾਂਗੇ ਫੇਰ ਹੀ।
ਬਣਦੀ ਕਾਰਵਾਈ ਕੀਤੀ ਜਾਊ।
ਬਿਲਕੁਲ ਕੀਤੀ ਜਾਊਗੀ।